ਸਤਿ ਸ਼੍ਰੀ ਅਕਾਲ।
ਵੇਖੋ ਭੈਣ ਜੀ, ਇਹ ਬਿਲਕੁਲ ਸਾਦੀ ਕੁੜੀ ਆ। ਇਹ ਕੋਈ ਆ ਬਿਊਟੀ ਪਾਰਲਰ ਇਹੋ ਜਿਹੇ ਚੱਕਰਾਂ 'ਚ ਨਹੀਂ ਪੈਂਦੀ। ਜੇ ਤੁਸੀਂ ਇਹਦੇ ਗੁਣਾਂ ਵੱਲ ਧਿਆਨ ਦਿਓ, ਇਹਦੇ ਆ ਸਿਰਫ ਰੰਗ ਵੱਲ ਨਾ ਜਾਓ। ਰੰਗ ਤਾਂ ਰੱਬ ਦੇ ਦੋ ਹੀ ਨੇ, ਕਾਲਾ ਤੇ ਗੋਰਾ।
ਭੈਣ ਜੀ, ਗੁਣ ਤੇ ਬਾਅਦ ਚ ਵੇਖਣੇ ਕਿਸੇ ਨੇ, ਪਹਿਲਾਂ ਤੇ ਰੰਗ ਰੂਪ ਵੇਖਣਾ ਨਾ।
ਨਹੀਂ ਭੈਣ ਜੀ, ਹਮੇਸ਼ਾ ਵਾਸਤੇ ਜਿਹੜੀ ਚੀਜ਼ ਰਹਿੰਦੀ ਹੈ, ਗੁਣ ਹੀ ਰਹਿੰਦੇ ਆ।
ਸਾਨੂੰ ਕੁੜੀ ਨਹੀਂ ਪਸੰਦ ਹੈਗੀ। ਮੈਂ ਤੇ ਸਮਝਦੀ ਰਹੀ ਤੁਸੀਂ ਮਜ਼ਾਕ ਕਰਨ ਡਏ ਹੋ। ਮੈਂ ਤਾਂ ਮਜ਼ਾਕ ਹੀ ਸਮਝਦੀ।
ਵੇਖੋ ਭੈਣ ਜੀ, ਵੇਖੋ ਭੈਣ ਜੀ, ਰੱਬ ਦੇ ਘਰ ਦੋ ਹੀ ਰੰਗ ਹੈ, ਕਾਲਾ ਤੇ ਗੋਰਾ।
ਇਹ ਤਾਂ ਸੱਚੀ ਤੁਸੀਂ ਕਿਹਾ ਮੇਰੀ ਕੁੜੀ ਹੈ।
ਤੇ ਜੇ ਇਹਦੇ ਹਿੱਸੇ ਥੋੜਾ ਸਾਂਵਲਾ ਰੰਗ ਆ ਗਿਆ ਤੇ ਇਹਦਾ ਚ ਕੀ ਕਸੂਰ ਵਿਚਾਰੀ ਦਾ?
ਭੈਣ ਜੀ, ਮੰਨਿਆ ਨਹੀਂ, ਮੈਂ ਮੰਨਦੀ ਆ ਰੱਬ ਦੇ ਘਰ ਦੋ ਹੀ ਰੰਗ ਆ, ਕਾਲਾ ਗੋਰਾ, ਪਰ ਸਾਨੂੰ ਇਹ ਕੁੜੀ ਪਸੰਦ ਨਹੀਂ ਹੈਗੀ। ਚਲੋ ਮੰਨ ਲਓ ਅਸੀਂ ਵਿਆਹ ਅੱਜ ਕਰ ਦਿੰਨੇ ਆ, ਠੀਕ ਹੈ, ਅਤੇ ਕੱਲ ਨੂੰ ਜਿਹੜੇ ਬੱਚੇ ਪੈਦਾ ਹੋਣਗੇ, ਉਹ ਸਾਡੀ ਤਾਂ ਪੀੜ੍ਹੀ ਕਾਲੀ ਚੱਲ ਪੈਣੀ ਆ, ਕਾਲੀ ਉੱਪਰੋਂ ਮੋਟੀ।
ਲੈ ਭੈਣ ਜੀ, ਤੁਸੀਂ ਇੱਕ ਕਾਲੇ ਰੰਗ ਦੇ ਕਰਕੇ ਇੱਕ ਉਹਦੇ 100 ਗੁਣਾਂ ਨੂੰ ਤੁਸੀਂ ਕਾਲੇ ਰੰਗ ਨਾਲ ਢੱਕੀ ਜਾਂਦੇ ਹੋ।
ਫੇਰ ਤੁਸੀਂ ਗੁਣ ਗੁਣ ਕਰੀ, ਗੁਣ ਅਸੀਂ ਬਾਅਦ ਚ ਵੇਖਾਂਗੇ ਨਾ। ਗੁਣ ਤੇ ਭੈਣ ਜੀ ਕਿਸੇ ਨੇ ਬਾਅਦ ਚ ਵੇਖਣੇ ਨੇ ਨਾ।
ਪੜ੍ਹੀ ਲਿਖੀ ਲੜਕੀ ਆ, ਉਹ ਕੋਈ ਅਨਪੜ੍ਹ ਥੋੜੀ ਆ।
ਭੈਣ ਜੀ, ਸੁਣੋ ਮੇਰੀ ਗੱਲ, ਅਸੀਂ ਕੁੜੀ ਨੂੰ ਐਮਏ ਕਰਾਈ ਆ।
ਰੰਗ ਦਾ ਕੀ ਮਤਲਬ ਹੈ?
ਹੁਣ ਇਹ ਥੋੜੀ ਹੈ ਹੀ ਸਾਦੀ ਆ।
ਰੰਗ ਰੰਗ ਇੰਡੀਆ ਸਾਰੇ ਲੋਕ ਗੋਰੇ ਥੋੜੇ ਆ, ਤੁਹਾਡੀਆਂ ਧੀਆਂ ਭੈਣਾਂ ਹੋਣਗੀਆਂ।
ਨਹੀਂ ਹੈਗੀ ਐ।
ਇਹਦਾ ਮਤਲਬ ਤੁਸੀਂ ਕਾਲੇ ਰੰਗ ਨੂੰ ਨਫ਼ਰਤ ਕਰਦੇ ਹੋ?
ਸਾਨੂੰ ਸੋਹਣੀ ਸੁਨੱਖੀ ਤੇ ਸਮਾਰਟ ਕੁੜੀ ਚਾਹੀਦੀ, ਬਸ। ਤੁਸੀਂ ਜੋ ਸੋਚਣਾ ਸੋਚੀ ਜਾਓ।
ਭਾਜੀ, ਮੇਰੀ ਗੱਲ ਸੁਣੋ, ਤੁਸੀਂ 10 ਮਿੰਟ 'ਚ ਮੇਰੀ ਧੀ ਨੂੰ 15 ਵਾਰੀ ਕਾਲੀ ਕਹਿਤਾ, ਇੱਕ ਮਾਂ ਕਿਵੇਂ ਬਰਦਾਸ਼ਤ ਕਰ ਸਕਦੀ?
ਕਰਨਾ ਪੈਣਾ ਕਰਨਾ ਪੈਣਾ, ਕਰਨਾ ਪੈਣਾ।
ਚਲੋ ਜੀ, ਤੁਸੀਂ ਹੁਣ ਤੁਸੀਂ ਗੋਰੇ ਰੰਗ ਦੇ ਮਗਰ
15 ਮਿੰਟ ਅੱਧਾ ਬਣਾ ਲਓ, ਮੈਂ ਖਾ ਬਣਾਇਆ, ਤੁਸੀਂ ਮੈਂ ਡਰਾਮਾ ਲਾਇਆ, ਕਾਲੀ ਕਾਲੀ ਕਰੀ ਜਾਂਦੇ।
ਕੀ ਹੋ ਗਿਆ ਅੰਕਲ ਜੀ?
ਇਹ ਕੀ ਕਾਲੀ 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 ਕਾਲੀ?
ਕਰੋ ਗੱਲ ਹੁਣ।
ਭਾਜੀ, ਸਾਡੀ ਆਪਸੀ ਗੱਲ ਹੈ।
ਆਪਸੀ ਗੱਲ ਕਾਹਦੀ ਹੁੰਦੀ ਹੈ ਯਾਰ?
ਭਾਜੀ, ਗੱਲ ਸੁਣੋ।
ਕਾਹਦੀ ਆਪਸੀ ਗੱਲ ਹੈਗੀ?
ਭਾਜੀ, ਰਿਸ਼ਤੇ ਦੀ ਗੱਲ।
ਕਾਹਦੀ ਰਿਸ਼ਤੇ ਦੀ ਗੱਲ ਹੁੰਦੀ ਹੈ? ਸਹਿਤਾਂ ਗੱਲ ਹੁੰਦੀ ਹੈ ਤੇ ਬੇਇੱਜ਼ਤੀ ਕਰੀ ਜਾਂਦਾ ਬੱਚੇ ਦੀ।
ਭਾਜੀ, ਬੇਇੱਜ਼ਤੀ ਕਰਦੀ ਸਾਡੀ ਭਾਜੀ।
ਤੇ ਕਾਲੇ ਗੋਰੇ ਰੰਗ ਤੁਸੀਂ ਬਣਾਏ ਨੇ। ਤੇ ਤੁਸੀਂ ਬਣਾਏ ਕਾਲੇ ਗੋਰੇ।
ਭਾਜੀ, ਸਾਡੀ ਚੋਇਸ ਨਹੀਂ ਹੈ।
ਕਾਕਾ, ਤੂੰ ਕੀ ਕਰਦਾ ਰਹਿੰਦਾ? ਤੂੰ ਤੇ ਬੋਲ ਪੁੱਤਰ ਬੋਲਦਾ ਨਹੀਂ ਤੂੰ।
ਤੁਸੀਂ ਕਰਾਓਗੇ? ਤੁਸੀਂ ਕਰਾਓਗੇ ਵਿਆਹ? ਤੁਸੀਂ ਕਰਾਓਗੇ ਵਿਆਹ? ਤੁਸੀਂ ਕਾਲੀ ਕੁੜੀ ਨਾਲ ਵਿਆਹ ਤੁਸੀਂ ਕਰਾਓ ਤੇ ਕਰਾਓ ਫਿਰ, ਜਾਓ।
ਨਾ ਹੋਇਆ ਹੁੰਦਾ ਨਾ,
नहीं, काला गोरा रंग तो भगवान का रूप है ना। भगवान ने आपको अच्छा बनाया, सुंदर बनाया, उसकी कृपा है। जब मुझको काला बनाया तो उसकी कृपा है।
हम आप जैसे लोगों की आवाज सुनना चाहते हैं कि जो बोले कि ये गलत है, इसीलिए
नहीं, गलत है तो देखो, हमने इतना, हमको तो मैं 15-20 में कुछ खाया ही नहीं, देखो।
ये रंग तो परमात्मा की देन है ना, वो ही बनाता है सभी को। और ये तो बहुत फील होता है, हमारा को खाने को दिल नहीं कर रहा था।
ये आज की हालत ही ऐसी हो चुकी है, इंसानों की इंसानियत तो ख़त्म हो चुकी है। ना कोई ये देखता है कि किसी की बेटी है, ना कोई ये देखता है। ये यहाँ पर ही नहीं हो रहा, एक्चुअली सड़कों पे भी ऐसे ही हो रहा है। कहीं पर कोई काली लड़की निकल रही है तो उसको छेड़ा जाता है। ये मेरी बेटी है, मैंने जिक्र किया था, मेरी शादी हो चुकी है। ये मेरी बेटी है, इसका रंग मैंने नहीं बनाया, ना इसकी आंखें मैंने बनाई, ना इसका नाक मैंने बनाया, जो कुछ बनाया परमात्मा ने बनाया। ये काली हो जाती है, ये मोटी हो जाए कल को, तो कोई ऐसे बोले तो मैं कितना बर्दाश्त कर सकता हूँ?
अरे ऐसे देखा जाए तो हमारा भी कोई मैच नहीं बनता फिर तो। <laughs> हमारा भी काफ़ी फ़र्क है, लेकिन मुझे बहुत प्राउड है, ये मुझे बड़ा प्यार करते हैं फिर भी। ऐसे नहीं रंग, ये कास्ट, ये रंग रुंग तो नहीं देखना चाहिए, काला गोरा।